ਫਗਵਾੜਾ ਦੇ ਰਾਸ਼ਟਰੀ ਮਾਰਗ ਤੇ ਸਥਿਤ ਚਰਨ ਛੋਹ ਪ੍ਰਾਪਤ ਧਰਤੀ ਇਤਿਹਾਸਕ ਅਸਥਾਨ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਮੰਦਰ ਚੱਕ ਹਕੀਮ ਉਸ ਵਕਤ ਅਸਮਾਨ ਗੁਰੂ ਰਵਿਦਾਸ ਜੀ ਦੇ ਜੈਕਾਰਿਆਂ ਨਾਲ ਗੂੰਜ ਉੱਠਿਆ, ਜਿੱਥੇ ਕਰੋੜਾਂ ਰੁਪਏ ਦੀ ਲਾਗਤ ਨਾਲ ਬਣ ਰਹੇ ਗੁਰੂ ਘਰ ਦੇ ਦੀਵਾਨ ਹਾਲ ਦਾ ਲੈਂਟਰ ਪਾਇਆ ਗਿਆ। ਇਸ ਖੁਸ਼ੀ ਦੇ ਮੌਕੇ ਤੇ ਸੁਖਮਨੀ ਸਾਹਿਬ ਦੇ ਪਾਠਾਂ ਦੇ ਭੋਗ ਵੀ ਪਾਏ ਗਏ। ਫਗਵਾੜਾ ਦੇ ਨਗਰ ਨਿਗਮ ਕਮਿਸ਼ਨਰ ਮੈਡਮ ਨੈਣ ਜੱਸਲ ਗੁਰੂ ਘਰ ਨਤਮਸਤਕ ਹੋਣ ਲਈ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਨੂੰ ਪ੍ਰਬੰਧਕ ਕਮੇਟੀ ਵੱਲੋਂ ਸਿਰਪਾਓ ਦੇ ਕੇ ਸਨਮਾਨਿਤ ਕੀਤਾ ਗਿਆ। ਸਾਡੇ ਪ੍ਰਤੀਨਿਧੀ ਨਾਲ ਗੱਲਬਾਤ ਕਰਦਿਆਂ ਮੈਡਮ ਨੈਣ ਜੱਸਲ ਨੇ ਪ੍ਰਬੰਧਕ ਕਮੇਟੀ ਦਾ ਧੰਨਵਾਦ ਕੀਤਾ ਅਤੇ ਪ੍ਰਧਾਨ ਸ਼੍ਰੀ ਦਵਿੰਦਰ ਕੁਲਥਮ ਵੱਲੋਂ ਸਮੂਹ ਸੰਗਤਾਂ ਨੂੰ ਵਧਾਈ ਦਿੱਤੀ ਗਈ। ਇਸ ਮੌਕੇ ਤੇ ਪ੍ਰਧਾਨ ਸ਼੍ਰੀ ਦਵਿੰਦਰ ਕੁਲਥਮ, ਯਸ਼ ਵਰਨਾ, ਅਸ਼ੋਕ ਭਾਟੀਆ, ਐਡਵੋਕੇਟ ਸ਼ਰਦਾ ਰਾਮ, ਗੁਰਦਿਆਲ ਸੋਢੀ, ਬਲਦੇਵ ਕੋਮਲ, ਸੀਟੂ ਬਾਈ, ਮਕਬੂਲ, ਕਿਸਨਦਾਸ ਸ਼ਿੰਦੀ, ਪਰਮਾਨੰਦ ਲਾਂਜੀ, ਰਜਿੰਦਰ ਕੁਮਾਰ ਆਦਿ ਸਮੂਹ ਸੰਗਤਾਂ ਹਾਜ਼ਰ ਸਨ। ਆਈਆਂ ਹੋਈਆਂ ਸ਼ਖਸੀਅਤਾਂ ਦਾ ਗੁਰੂ ਘਰ ਵੱਲੋਂ ਸਿਰਪਾਓ ਦੇ ਕੇ ਸਨਮਾਨਿਤ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਆਲ ਪੰਜਾਬ ਨਿਊਜ਼ ਤੋਂ ਅਮਰਦੀਪ ਟੰਡਾ ਦੀ ਵਿਸ਼ੇਸ਼ ਰਿਪੋਰਟ। ਮੈਡਮ, ਅੱਜ ਗੁਰੂ ਰਵਿਦਾਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੱਕ ਹਕੀਮ ਤੁਸੀਂ ਵਿਜ਼ਿਟ ਕੀਤਾ ਹੈ, ਸੁਖਮਨੀ ਸਾਹਿਬ ਦਾ ਪਾਠ ਕੀਤਾ ਗਿਆ ਔਰ ਤੁਹਾਨੂੰ ਸਨਮਾਨਿਤ ਕੀਤਾ ਗਿਆ ਹੈ, ਇਸ ਬਾਰੇ ਤੁਹਾਡਾ ਕੀ ਕਹਿਣਾ ਸੀ?
ਅ, ਅੱਜ ਮੈਨੂੰ ਇੱਥੇ ਇਨਵਾਈਟ ਕੀਤਾ ਸੀ, ਸੁਖਮਨੀ ਸਾਹਿਬ ਦਾ ਇੱਥੇ ਪਾਠ ਸੀ। ਉੱਦਾਂ ਵੀ ਮੈਨੂੰ ਇੱਥੇ ਆ ਕੇ ਬਹੁਤ ਖੁਸ਼ੀ ਹੁੰਦੀ ਹੈ, ਚਾਹੇ ਕੋਈ ਰੀਜ਼ਨ ਹੋਵੇ ਨਾ ਹੋਵੇ, ਆਂਦਾ ਮੈਨੂੰ ਮੱਥਾ ਟੇਕ ਕੇ ਬਹੁਤ ਖੁਸ਼ੀ ਮਿਲਦੀ ਹੈ। ਅੱਜ ਇੱਥੇ ਪਾਠ ਵੀ ਸੀਗਾ ਔਰ ਇੱਕ ਸੀਐਮ ਸਾਹਿਬ ਵੱਲੋਂ ਇਹਨਾਂ ਨੂੰ ਗ੍ਰਾਂਟ ਆਈ ਸੀਗੀ ਇੱਥੇ ਦੇ ਕਮਿਊਨਿਟੀ ਹਾਲ ਲਈ ਫੋਰ ਫਿਫਟੀ ਵਨ ਲੈਕਸ, ਤੇ ਉਹਦਾ ਮੈਨੂੰ ਸੀ ਨਾਲ ਨਾਲ ਮੈਂ ਥੋੜਾ ਕੰਮ ਵੀ ਦੇਖ ਲੂੰਗੀ। ਤੇ ਇਹਨਾਂ ਦੀ ਬਹੁਤ ਵਧੀਆ ਕੰਸਟਰਕਸ਼ਨ ਹੋ ਰਹੀ ਹੈ, ਬਹੁਤ ਵਧੀਆ ਲੈਂਟਰ ਪੈ ਰਹੇ ਨੇ ਤੇ I wish them all the best.
ਪ੍ਰਧਾਨ ਜੀ, ਪਹਿਲਾਂ ਆਪ ਜੀ ਨੂੰ ਜੈ ਗੁਰਦੇਵ, ਧੰਨ ਗੁਰਦੇਵ।
ਧੰਨ ਗੁਰਦੇਵ ਜੀ।
ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੱਕ ਹਕੀਮ ਵੱਲੋਂ ਇੱਕ ਬਹੁਤ ਵੱਡਾ ਪ੍ਰੋਜੈਕਟ ਜਿਹੜਾ ਉਸਾਰਿਆ ਗਿਆ ਸੀ ਤੁਹਾਡੇ ਵੱਲੋਂ, ਅੱਜ ਉਹਦਾ ਦੂਸਰੀ ਮੰਜ਼ਿਲ ਦਾ ਲੈਂਟਰ ਪਿਆ ਆ ਔਰ ਸੰਗਤ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਔਰ ਕੀ ਬੇਨਤੀ ਕਰਨਾ ਚਾਹੁੰਦੇ ਤੁਸੀਂ ਸਮਾਜ ਨੂੰ?
ਸ਼੍ਰੋਮਣੀ ਸ੍ਰੀ ਗੁਰੂ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ ਦੀ ਤਰਫੋਂ ਮੈਂ ਸਮੂਹ ਸੰਗਤ ਦਾ ਧੰਨਵਾਦ ਕਰਦਾ ਹਾਂ ਤੇ ਇੱਕ ਅੱਜ ਖੁਸ਼ੀ ਮਹਿਸੂਸ ਕਰ ਰਿਹਾ ਇਸ ਚੀਜ਼ ਦੀ ਇਨਫੋਰਮੇਸ਼ਨ ਦਿੰਦਿਆਂ ਹੋਇਆਂ। ਇਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਇਤਿਹਾਸਿਕ ਸਥਾਨ ਹੈ, ਜਿੱਥੇ ਸਾਡੇ ਅੱਜ ਗੁਰੂ ਘਰ ਦੇ ਵਿੱਚ ਨੌ ਹਜ਼ਾਰ ਸਕੁਅਰ ਫੁੱਟ ਦਾ ਦਰਬਾਰ ਹਾਲ ਸਾਹਿਬ ਦਾ ਅੱਜ ਲੈਂਟਰ ਸੰਗਤਾਂ ਦੇ ਸਹਿਯੋਗ ਦੇ ਨਾਲ ਪੈ ਰਿਹਾ ਹੈ। ਇੱਕ ਬੜਾ ਹੀ ਵੱਡਾ ਸੁਭਾਗਾ ਦਿਨ ਹੈ ਜਿਹਦੇ ਵਿੱਚ ਇਹ ਕਮਿਊਨਿਟੀ ਦੇ ਯੂਜ਼ਫੁਲ ਹੋਣ ਵਾਲੀਆਂ ਬਿਲਡਿੰਗਾਂ ਤਿਆਰ ਹੋ ਰਹੀਆਂ ਨੇ। ਆਲਰੇਡੀ ਸੋਲਾਂ ਹਜ਼ਾਰ ਸਕੁਏਅਰ ਫੁੱਟ ਦਾ ਇੱਕ ਸਾਡੇ ਗੁਰੂ ਘਰ ਦੇ ਅੰਦਰ ਲੰਗਰ ਹਾਲ ਪਹਿਲਾਂ ਤਿਆਰ ਹੋਇਆ। ਇਹ ਉਸ ਦੇ ਉੱਪਰ ਨੌ ਹਜ਼ਾਰ ਸਕੁਏਅਰ ਫੁੱਟ ਦਾ ਅੱਜ ਇੱਕ ਲੈਂਟਰ ਪੈ ਰਿਹਾ ਹੈ ਤੇ ਨੌ ਹਜ਼ਾਰ ਸਕੁਏਅਰ ਫੁੱਟ ਦਾ ਅਗਲੇ ਮਹੀਨੇ ਇੱਕ ਲੈਂਟਰ ਹੋਰ ਪਏਗਾ। ਬਹੁਤ ਬਹੁਤ ਧੰਨਵਾਦ ਸੰਗਤ ਦਾ ਸਹਿਯੋਗ ਦੇਣ ਲਈ। ਤੇ ਇੱਕ ਹੋਰ ਬੇਨਤੀ ਹੈ ਕਿ ਇਸ ਗੁਰੂ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਵਿਆਹ ਸ਼ਾਦੀ ਜਾਂ ਹੋਰ ਵੀ ਧਾਰਮਿਕ ਸਮਾਗਮ, ਕਮਿਊਨਿਟੀ ਦੇ ਸਮਾਗਮ ਕਰਨ ਲਈ ਇਹ ਬਿਲਡਿੰਗਾਂ ਨੂੰ ਇਸਤੇਮਾਲ ਕਰੋ। ਬਹੁਤ ਬਹੁਤ ਧੰਨਵਾਦ।
ਤਾਂ ਉਹ ਕਹਿੰਦਾ, ਆ ਜਾ ਬਿੱਲੇ, ਚਲੀਏ ਆਪਾਂ ਇੱਧਰ ਫਗਵਾੜੇ। ਤਾਂ ਬਾਬੂ ਕਹਿੰਦਾ, ਤੂੰ ਨਾ ਜਾਈਂ, ਕਹਿੰਦਾ ਤੂੰ ਜਾ, ਤੈਨੂੰ ਤੈਨੂੰ ਖਰਾਬ ਕਰਦਾ। ਤਾਂ ਫਿਰ ਇੱਥੇ ਇੱਥੇ ਮੱਥਾ ਟੇਕਣ ਆਏ ਸੀ ਤੇ ਉਹਨੇ ਮੈਨੂੰ ਦੱਸਿਆ ਸੀ ਫਿਰ ਜਿਹੜਾ ਮੁਗਲ ਹੱਥ ਮੁੰਡਾ ਸੀ ਜਿਹੜਾ ਪੂਰਾ ਹੋ ਗਿਆ ਸੀ,
ਹਾਂਜੀ ਹਾਂਜੀ।
ਜਿਹਨੇ ਜਗ੍ਹਾ ਡੋਨੇਟ ਕੀਤੀ ਸੀ।
ਜਗ੍ਹਾ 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 ਕੀਤੀ ਸੀ ਡੋਨੇਟ, ਤਾਂ ਕਹਿੰਦਾ ਉਹ ਉਹਨੂੰ ਮੈਂ ਦੋ ਸੌ ਤੇ ਮਿਲਿਆ ਆ ਪਰ ਅੱਜ।
ਸਾਡੇ ਨਾਲ ਹੀ ਸਰਪੰਚ ਸਾਹਿਬ ਦੀ ਹਮੇਸ਼ਾ ਇੱਕ ਗੱਲ ਰਹੀ ਆ ਬਈ ਮਿਸਤਰੀ
ਕੁਝ ਦਿਸਦਾ ਹੈ ਨਾ, ਉਹ ਲੋਕਾਂ ਨੂੰ
ਹਾਂਜੀ।
ਆ ਇਮਾਨਦਾਰੀ ਨਾਲ ਕੰਮ ਕੀਤਾ ਵੀ ਦਿਸਦਾ ਹੈ।
ਨਾਲੇ ਲੋਕਾਂ ਨੂੰ ਪਤਾ ਲੱਗਾ ਵੀ ਕੰਮ ਚੱਲਦਾ।
ਦਿਸਣ ਲੱਗ ਪਿਆ, ਜੀ ਟੀ ਰੋਡ ਤੋਂ ਲੰਘ ਜਾਂਦਾ।
ਬਸ ਕੰਮ ਚੱਲਦਾ, ਕੋਈ ਹੈ ਬਣਿਆ ਕੁਝ ਐਸਾ ਲੱਗਾ ਨਹੀਂ।
ਇਹਦੇ ਥੱਲੇ ਜਿਹੜਾ ਨਾ ਫੰਡੇਸ਼ਨ ਆ, ਉਹ ਦਿਸਦਾ ਨਹੀਂ ਆਇਆ, ਉਹਦਾ ਪਤਾ ਨਹੀਂ ਸੀ। ਹੁਣ ਤੁਹਾਡੀ।
ਪਰ ਚਲੋ ਜੀ, ਇਹ ਤੇ ਧਰਤੀ ਦੀ ਇੱਕ ਚੀਜ਼ ਆ ਜਿਹੜਾ ਰੇਤਾ ਵਗੈਰਾ ਆ।